ਜਦੋਂ ਵੀ ਅਸੀਂ ਕਿਤੇ ਵਿਦੇਸ਼ਾਂ 'ਚ ਬੈਠੇ ਆਪਣੇ ਭਾਈ ਬੰਧੂਆਂ ਦੀ ਕੋਈ ਵੀਡੀਓ ਦੇਖਦੇ ਹਾਂ, ਉਹਨਾਂ ਦਾ ਸਟੇਟਸ ਦੇਖਦੇ ਹਾਂ ਤੇ ਬੜੇ ਖੁਸ਼ ਹੋ ਜਾਂਦੇ ਹਾਂ। ਸਾਡਾ ਦਿਲ ਕਰਦਾ ਹੈ ਕਿ ਅਸੀਂ ਵੀ ਫੋਰਨ ਕੰਟਰੀ ਦੇ ਵਿੱਚ ਜਾਈਏ, ਵਿਦੇਸ਼ਾਂ ਦੇ ਵਿੱਚ ਜਾਈਏ ਤੇ ਅਸੀਂ ਵੀ ਖੁੱਲ੍ਹੇ ਗੱਫੇ ਕਮਾਈਏ। ਲੇਕਿਨ ਇਹ ਸਭ ਇੰਨਾ ਜ਼ਿਆਦਾ ਆਸਾਨ ਨਹੀਂ ਹੈ, ਖਾਸ ਤੌਰ ਤੇ ਬੀਬੀਆਂ ਦੇ ਲਈ। ਬਹੁਤ ਸਾਰੀਆਂ ਮੁਸ਼ਕਲਾਂ ਉਹਨਾਂ ਨੂੰ ਵੀ ਝੱਲਣੀਆਂ ਪੈਂਦੀਆਂ ਨੇ। ਜਦੋਂ ਕਿਤੇ ਤੁਸੀਂ ਇਹੋ ਜਿਹੀਆਂ ਖਬਰਾਂ ਸੁਣਦੇ ਹੋ ਕਿ ਕੈਨੇਡਾ ਗਏ, ਉੱਥੇ ਜਾ ਕੇ ਕੰਮ ਨਹੀਂ ਮਿਲਿਆ, ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਗਏ ਤਾਂ ਉੱਥੇ ਕੰਮ ਨਹੀਂ ਮਿਲਿਆ, ਧੱਕੇ ਖਾਣੇ ਪਏ, ਰੋਟੀ ਦੇ ਵੀ ਲਾਲੇ ਪੈ ਗਏ, ਤਾਂ ਸੋਚੋ ਉਹਨਾਂ ਮਾਂ-ਬਾਪ ਦੇ ਉੱਪਰ ਕੀ ਬੀਤਦੀ ਹੋਏਗੀ ਜਿਹੜੇ ਲੱਖਾਂ ਰੁਪਏ ਖਰਚ ਕੇ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਘੱਲਦੇ ਨੇ। ਅਜਿਹਾ ਹੀ ਇੱਕ ਮਾਮਲਾ ਨਿਊਜ਼ੀਲੈਂਡ ਦੇ ਵਿੱਚ ਵੀ ਸਾਹਮਣੇ ਆਇਆ, ਜਿੱਥੇ ਸਾਰੇ ਪਾਸੇ ਹੋ ਹੱਲਾ ਹੋਇਆ। ਕੁਝ ਔਰਤਾਂ ਜੋ ਨਿਊਜ਼ੀਲੈਂਡ ਆਈਆਂ ਪੰਜਾਬੋਂ ਬਹੁਤ ਹੀ ਜ਼ਿਆਦਾ ਗੱਫੇ ਖਰਚ ਕੇ, ਤਕਰੀਬਨ ਇੱਕ ਲੱਖ ਅੱਸੀ ਹਜ਼ਾਰ ਡਾਲਰ ਖਰਚ ਕੇ, ਜੇ ਰੁਪਈਆਂ 'ਚ ਗਿਣੀਏ ਤੇ ਵਾਹਵਾ ਬਣ ਜਾਂਦੇ ਨੇ। ਇੰਨਾ ਪੈਸਾ ਖਰਚ ਕੇ ਜਦੋਂ ਉਹ ਨਿਊਜ਼ੀਲੈਂਡ ਤਾਂ ਆ ਗਈਆਂ, ਪਰ ਇੱਥੇ ਆ ਕੇ ਕੰਮ ਦਾ ਕੋਈ ਥਹੁ ਪਤਾ ਨਹੀਂ। ਤੁਹਾਨੂੰ ਨਹੀਂ ਪਤਾ ਤੁਹਾਨੂੰ ਕਿਹੋ ਜਿਹਾ ਇੰਪਲੋਇਰ ਮਿਲਣਾ ਹੈ, ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਨਾਲ ਕੀ ਹੋਣਾ ਹੈ। ਪਰ ਇੱਥੇ ਆ ਕੇ ਜਦੋਂ ਤੁਸੀਂ ਪੈਸੇ ਖਰਚ ਕੇ ਵੀ ਆਉਂਦੇ ਹੋ, ਤਾਂ ਵੀ ਉਹਦੇ ਬਾਵਜੂਦ ਤੁਹਾਨੂੰ ਖਾਣ ਦੇ ਵੀ ਲਾਲੇ ਪੈ ਜਾਣ। ਸ਼ੁਕਰ ਕਰੋ ਕਿ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਨੇ, ਜਿੱਥੇ ਤੁਸੀਂ ਅਹ, ਖਾਣਾ ਤੇ ਘੱਟੋ ਘੱਟ ਤਿੰਨ ਟਾਈਮ ਦਾ ਖਾ ਸਕਦੇ ਹੋ। ਲੰਗਰ ਦੀ ਪ੍ਰਥਾ ਤਾਂ ਹੈ, ਲੇਕਿਨ ਸੋਚੋ ਇੱਕ ਪਲ ਦੇ ਲਈ, ਜੇ ਇਹ ਵੀ ਨਾ ਹੋਵੇ ਤਾਂ ਕੀ ਹੋਵੇ। ਸੋ ਇਹ ਔਰਤਾਂ ਜੋ ਕੰਮ ਦੀ ਭਾਲ ਦੇ ਵਿੱਚ ਆਉਂਦੀਆਂ ਨੇ, ਜਿਨ੍ਹਾਂ ਨੂੰ ਇਹ ਕਹਿ ਕੇ ਬੁਲਾਇਆ ਜਾਂਦਾ ਹੈ ਜਾਂ ਫਿਰ ਏਜੰਟਾਂ ਦੇ ਧੱਕੇ ਚੜ੍ਹ ਕੇ ਆ ਤੇ ਜਾਂਦੀਆਂ ਨੇ ਔਰ ਘਰਦਿਆਂ ਦਾ ਤੇ ਆਪਣੀ ਖੂਨ ਪਸੀਨੇ ਦੀ ਕਮਾਈ ਵੀ ਲਾ ਲੈਂਦੀਆਂ ਨੇ, ਉਹਦੇ ਬਾਵਜੂਦ ਜਦ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਤਾਂ ਬਹੁਤ ਹੀ ਜ਼ਿਆਦਾ ਘਾਲਣਾ ਘੱਲਣੀ ਪੈਂਦੀ ਹੈ, ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਹੈ, ਖਾਣ ਦੇ ਲਈ ਵੀ, ਰਹਿਣ ਦੇ ਲਈ ਵੀ। ਸੋ ਜਦੋਂ ਵੀ ਕਿਤੇ ਨਿਊਜ਼ੀਲੈਂਡ ਆਓ, ਇਹ ਨਾ ਸੋਚੋ ਕਿ ਦਸ ਦਸ ਲੱਖ ਵੀਜ਼ੇ ਨਿਊਜ਼ੀਲੈਂਡ ਪ੍ਰੋਵਾਈਡ ਕਰ ਰਿਹਾ ਜਾਂ ਕੋਈ ਵੀ ਕੰਟਰੀ ਤੁਹਾਨੂੰ ਕੋਈ ਵੀਜ਼ਾ ਦੇ ਰਹੀ ਹੈ, ਈਜ਼ੀਲੀ ਮਿਲ ਰਿਹਾ। ਸਭ ਤੋਂ ਪਹਿਲਾਂ ਇਸ ਚੀਜ਼ ਦਾ ਪ੍ਰਬੰਧ ਜ਼ਰੂਰ ਕਰ ਲਓ ਕਿ ਜਿੱਥੇ ਵੀ ਤੁਸੀਂ ਜਾ ਰਹੇ ਹੋ, ਕੀ ਉਹ ਜਗ੍ਹਾ ਸੇਫ ਹੈ, ਕੀ ਉੱਥੇ ਜਾ ਕੇ ਤੁਹਾਡੇ ਨਾਲ ਕੋਈ ਧੱਕਾ ਤਾਂ ਨਹੀਂ ਹੋਵੇਗਾ। ਸਾਰੀਆਂ ਗੱਲਾਂ ਸੋਚ ਵਿਚਾਰ ਕੇ ਫਿਰ ਹੀ ਕਿਸੇ ਵੀ ਜਗ੍ਹਾ ਦੀ ਫਾਈਲ ਲਗਾਉਣਾ। ਖੁਸ਼ ਰਹੋ, ਦੇਖਦੇ ਰਹੋ ਰੇਡੀਓ ਸਪਾਈਸ।